ਸੰਬੰਧ ਚ ਤਿਰੰਗਾ ਲਹਿਰਾਇਆ ਗਿਆ ਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕਨਵੀਨਰ ਵੋਇਸ ਆਫ ਧਾਰੀਵਾਲ। ਵੋਇਸ ਆਫ ਧਾਰੀਵਾਲ ਦੀ ਸਮੂਹ ਟੀਮ, ਧਾਰੀਵਾਲ ਦੀਆਂ ਵੱਖ-ਵੱਖ ਸਮਾਜਿਕ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਵੱਲੋਂ ਅੱਜ ਸਮੂਹ ਤੌਰ ਤੇ ਇਕੱਠੇ ਹੋ ਕੇ ਵੋਇਸ ਆਫ ਧਾਰੀਵਾਲ ਦਾ ਧਾਰੀਵਾਲ ਸ਼ਹਿਰ ਦਾ ਜਿਹੜਾ ਦਿਲ ਅ, ਸ਼ਹੀਦ ਭਗਤ ਸਿੰਘ ਚੌਂਕ ਬੱਸ ਸਟੈਂਡ ਦੇ ਉੱਪਰ ਅ, ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ। ਸਾਰਿਆਂ ਨੂੰ ਬਹੁਤ ਖੁਸ਼ੀ ਹੈ ਔਰ ਸਾਰੇ ਬਹੁਤ ਅੱਛੇ ਤਰੀਕੇ ਦੇ ਨਾਲ ਇਹ ਸਾਡਾ ਆਜ਼ਾਦੀ ਦਿਵਸ ਸੈਲੀਬ੍ਰੇਟ ਕਰਦੇ ਆ। ਮੈਂ ਸਭ ਤੋਂ ਪਹਿਲਾਂ ਆਪਣੇ ਉਹਨਾਂ ਸ਼ਹੀਦਾਂ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ, ਉਹਨਾਂ ਨੂੰ ਪ੍ਰਣਾਮ ਕਰਦਾ ਔਰ ਬਟਵਾਰੇ ਦੇ ਸਮੇਂ ਜਿਹੜੇ ਪੰਜਾਬ ਦੇ ਲੋਕ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਵੀ ਮੈਂ ਜਿਹੜਾ ਹੈਗਾ ਕੋਟੀ ਕੋਟੀ ਪ੍ਰਣਾਮ ਕਰਦਾ। ਮੈਂ ਫਿਰ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਆਜ਼ਾਦੀ ਜਿਹੜੀ ਹੈ ਬੜੀ ਮੁਸ਼ਕਲ ਨਾਲ ਮਿਲੀ ਹੈਗੀ। ਆਜ਼ਾਦੀ ਦਾ ਮ- ਜਿਹੜਾ ਨਿੱਘ ਮਾਣਨਾ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਾਣਨਾ ਹੈਗਾ। ਅਸੀਂ ਆਪਣੇ ਦੇਸ਼ ਦੇ ਸੰਵਿਧਾਨ ਪ੍ਰਤੀ ਵਫਾਦਾਰ ਹੋਈਏ, ਅਸੀਂ ਆਪਣੇ ਦੇਸ਼ ਪ੍ਰਤੀ ਵਫ- ਵਫਾਦਾਰ ਹੋਈਏ, ਸਾਰੇ ਲੋਕਾਂ ਨੂੰ ਪਿਆਰ ਕਰੀਏ, ਇੱਕ ਦੂਜੇ ਦਾ ਸਾਥ ਦੇ ਕੇ ਤੇ ਭਾਰਤ ਨੂੰ ਹੋਰ ਮਹਾਨ ਬਣਾਈਏ। ਇਨਕਲਾਬ!
ਹਾਂਜੀ ਪ੍ਰਧਾਨ ਜੀ, ਅੱਜ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਜੋ ਵੱਡੇ ਬੱਸ ਸਟੈਂਡ ਦੇ ਵਿੱਚ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਚਾੜਿਆ ਗਿਆ, ਉਹਦੇ ਸੰਬੰਧ ਵਿੱਚ ਦੱਸ ਦਿਓ।
ਭਾਰਤ ਮਾਤਾ ਦੀ ਜੈ। ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨ ਰਾਈਟ ਸੁਸਾਇਟੀ। ਅੱਜ ਹਰ ਸਾਲ ਦੀ ਤਰ੍ਹਾਂ ਵਾਇਸ ਆਫ ਧਾਰੀਵਾਲ ਨੇ ਸਾਰੀਆਂ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨਾਲ ਰਲ ਕੇ ਆਜ਼ਾਦੀ ਦਿਵਸ ਤੇ ਝੰਡਾ ਚੜਾਇਆ ਜਿੱਥੇ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਵੀ ਵਸਦੇ ਭਾਰਤੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ। ਉੱਥੇ ਇਹ ਮੈਂ ਅਪੀਲ ਵੀ ਕਰਦਾ ਵਾਂ ਕਿ ਜਿਹੜੀ ਸਾਨੂੰ ਇਹ ਆਜ਼ਾਦੀ ਆ, ਇਹ ਬੜੀ ਕੁਰਬਾਨੀਆਂ ਨਾਲ ਮਿਲੀ ਆ। ਸਾਡੇ ਜਿੰਨੇ ਵੱਡੇ ਵਡੇਰੇ ਸੀ, ਸਾਰਿਆਂ ਨੇ ਬਹੁਤ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਹੁਣ ਸਾਡਾ ਫਰਜ਼ ਬਣਦਾ ਕਿ ਇਸ ਆਜ਼ਾਦੀ ਦਾ ਜਿੱਥੇ ਨਿੱਘ ਮਾਣ ਰਹੇ ਆ, ਉੱਥੇ ਇਸੇ ਆਜ਼ਾਦੀ ਨੂੰ ਬਰਕਰਾਰ ਰੱਖਦੇ ਹੋਏ ਆਪਣੇ ਸੰਵਿਧਾਨ ਦੇ ਪ੍ਰਤੀ ਸੱਚੀ ਨਿਸ਼ਠਾ ਰੱਖੀਏ ਤੇ ਦੇਸ਼ ਦੀ ਆਜ਼ਾਦੀ ਦੇ ਵਿੱਚ ਥੋੜਾ ਥੋੜਾ ਯੋਗਦਾਨ ਪਾਈਏ, ਤਾਂ ਜੋ ਸਾਡਾ ਭਾਰਤ ਵਾ ਉਹ ਪੂਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਆ ਸਕੇ। ਮੈਂ ਇੱਕ ਵਾਰ ਫੇਰ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਜੀ। ਧੰਨਵਾਦ।
ਜੋ ਸੱਤਰ ਸਾਲ ਹੋ ਗਏ ਨੇ ਆਜ਼ਾਦੀ ਨੂੰ, ਪਰ ਉਹ ਆਜ਼ਾਦੀ ਦੀ ਗੱਲ ਨਹੀਂ ਰਹੀ, ਅਜੇ ਵੀ ਉਹੀ ਗੁਲਾਮੀ ਵਾਲਾ ਸਿਲਸਿਲਾ ਚੱਲਦਾ ਪਿਆ ਵਾ, ਉਹਦੇ ਬਾਰੇ ਦੱਸ ਦਿਓ।
ਉਹ ਤੁਸੀਂ ਸਹੀ ਗੱਲ ਕਰ ਰਹੇ ਆ ਕਿ ਜਿੱਥੇ ਇੱਕ ਅਠੱਤਰ ਸਾਲ ਦੇ ਬਾਅਦ ਕਈ ਵਾਰ ਦਿਲ ਦੁਖਦਾ ਵੀ ਆ ਗੱਲ ਕਰਨ ਲੱਗਿਆ, ਕਿ ਹਰ ਬੰਦੇ ਨੂੰ ਆਪਣਾ ਜਿਹੜਾ ਹੱਕ ਵਾ, ਉਹ ਅੱਜ ਵੀ ਨਹੀਂ ਮਿਲ ਰਿਹਾ। ਬੰਦਾ ਕਿਤੇ ਵੀ ਆਪਣੇ ਹੱਕ ਲਈ ਲੈਣ ਲਈ ਸੜਕਾਂ ਤੇ, ਕੋਈ ਟਾਵਰਾਂ ਤੇ ਚੜਿਆ ਵਾ, ਇਦਾਂ ਨਹੀਂ ਹੋਣਾ ਚਾਹੀਦੀਆਂ। ਜਿਹੜੇ ਮੌਕੇ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਸਾਡੇ ਜਿਹੜੇ ਬੇਰੁਜ਼ਗਾਰ ਬੱਚੇ ਆ ਜਾਂ ਜੋ ਵੀ ਆ, ਜਿਹਦਾ ਚ ਹੱਕ ਬਣਦਾ, ਮੈਂ ਕਹਿੰਦਾ ਵੀ ਸੜਕਾਂ ਤੋਂ ਬਹਿਣ ਤੋਂ ਪਹਿਲਾਂ ਉਹਨਾਂ ਨੂੰ ਹੱਕ ਦੇਣਾ ਚਾਹੀਦਾ। ਪਰ ਅਜੇ ਤੱਕ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ ਵੀ ਇਹ ਗੱਲ ਹੋਈ ਨਹੀਂ ਆ। ਇੱਕ ਗੱਲ ਮੈਂ ਮੇਨ ਗੱਲ ਕਰਾਂ ਕਿ ਅਠੱਤਰ ਸਾਲ ਦੇਸ਼ ਆਜ਼ਾਦ ਨੂੰ ਹੋ ਗਿਆ, ਪਰ ਸਾਡਾ ਇੱਕ ਧਾਰੀਵਾਲ ਦੀ ਜੇ ਮੈਂ ਗੱਲ ਕਰਾਂ, ਸਾਨੂੰ ਇੱਕ ਬੱਸ ਸਟੈਂਡ ਨਸੀਬ ਨਹੀਂ ਹੋਇਆ। ਇੱਥੇ ਸਾਰੀਆਂ ਸਰਕਾਰਾਂ ਆਈਆਂ, ਸਾਰੀਆਂ ਪਾਰਟੀਆਂ ਦੀ ਸਰਕਾਰਾਂ ਆਈਆਂ ਵਾ, ਪਰ ਕਿਸੇ ਲੀਡਰ ਨੇ ਇਹ ਸੋਚਿਆ ਹੀ ਨਹੀਂ ਕਿ ਇਹ ਜਿਹੜੇ ਇੱਥੇ ਲੋਕ ਵੱਸਦੇ ਆ, ਇਹਨਾਂ ਦਾ ਵੀ ਕੋਈ ਹੱਕ ਬਣਦਾ ਵਾ। ਤੇ ਮੈਂ ਉਹ ਵੀ ਇੱਕ ਅਪੀਲ ਕਰਦਾ ਕਿ ਜਿਹੜੇ ਸਾਡੇ ਲੀਡਰ ਵਾ, ਉਹਨਾਂ ਨੂੰ ਧਾਰੀਵਾਲ 'ਚ ਕਿਤੇ ਵੀ ਜਗ੍ਹਾ, ਬਹੁਤ ਜਗ੍ਹਾ ਬਾ- ਆਪਣਾ ਬਾਈਪਾਸ ਤੇ ਸਰਕਾਰੀ ਫੰਡ ਹੁੰਦੇ ਨੇ, ਸਰਕਾਰੀ ਜਗ੍ਹਾ ਬਣਦੀ ਨੇ। ਗੁਰਦਾਸਪੁਰ ਦਾ ਬੱਸ ਸਟੈਂਡ ਕਿੱਡਾ ਵਧੀਆ ਬਣ ਗਿਆ, ਬਟਾਲੇ ਦਾ ਬਣ ਗਿਆ। ਮੈਂ ਆਪਣੀ ਸੰਸਥਾ ਵੱਲੋਂ ਪੁਰਜੋਰ ਅਪੀਲ ਕਰਦਾ ਕਿ ਜਿਹੜੀ ਧਾਰੀਵਾਲ 'ਚ ਇੱਕ ਬੱਸ ਸਟੈਂਡ ਬਣੇ, ਤਾਂ ਜੋ ਆਮ ਸਵਾਰੀਆਂ ਨੂੰ ਇੱਥੇ ਨਾ ਰਾਹਤ ਮਿਲੇ। ਗਰਮੀ 'ਚ ਧੁੱਪ ਤੇ ਸੜਕ ਤੇ ਖਲੋ ਕੇ ਜਾਂਦੇ, ਕਈ ਵਾਰ ਡਿੱਗ ਜਾਂਦੇ ਨੇ, ਨਾ ਕੋਈ ਪਾਣੀ ਦੀ ਸੁਵਿਧਾ, ਨਾ ਬਾਥਰੂਮ ਦੀ ਸੁਵਿਧਾ, ਤੇ ਬੱਸ ਸਟੈਂਡ ਬਹੁਤ ਜ਼ਰੂਰੀ ਹੈ ਜੀ।
ਹਾਂਜੀ ਪ੍ਰਧਾਨ ਜੀ, ਅੱਜ ਜੋ ਬੱਸ ਸਟੈਂਡ ਦੇ ਵਿੱਚ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਝੰਡਾ ਚਾੜਿਆ ਗਿਆ, ਉਹਦੇ ਸੰਬੰਧ ਵਿੱਚ ਦੱਸ ਦਿਓ।
ਮੈਂ ਮੁਖਵੰਤ ਸਿੰਘ ਨਾਗੀ, ਜਨਰਲ ਸੈਕਟਰੀ, ਵੋਇਸ ਆਫ ਧਾਰੀਵਾਲ, ਅੱਜ ਅਠੱਤਰਵੇਂ ਆਜ਼ਾਦੀ ਦਿਵਸ ਉੱਤੇ ਆਪਣੇ ਸ਼ਹਿਰ ਨਿਵਾਸੀਆਂ, ਹਿੰਦੁਸਤਾਨ ਨਿਵਾਸੀਆਂ, ਜਿਹੜੇ ਬਾਹਰ ਵੀ ਸਾਡੇ ਮੁਲਕਾਂ 'ਚ ਵੱਸਦੇ ਨੇ, ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਇੰਜੀਨੀਅਰ ਜਤਿੰਦਰ ਸਿੰਘ ਜੀ ਵੱਲੋਂ ਸਾਰਿਆਂ ਨੂੰ ਦਿਲੋਂ ਵਧਾਈ ਦਿੰਦਾ ਹਾਂ। ਅਤੇ ਮੇਨ ਮੁੱਦਾ ਜਿਹੜਾ ਵਾ, ਆਜ਼ਾਦੀ ਤੇ ਹੈਗੀ ਹੈ ਸਾਡੀ, ਲੇਕਿਨ ਆਜ਼ਾਦੀ ਦੇ ਨਾਲ ਨਾਲ ਜਿਸ ਤਰ੍ਹਾਂ ਇੰਜੀਨੀਅਰ ਸਾਹਿਬ ਨੇ ਦੱਸਿਆ ਵੀ ਅਸੀਂ ਉਹ ਗੁਲਾਮੀ ਦੀ ਜ਼ਿੰਦਗੀ ਜਿਹੜੀ ਆ ਉਹ ਜੀ ਰਹੇ ਆ, ਕੋਈ ਡਿਵੈਲਪਮੈਂਟ ਜਿਹੜੀ ਨਾਂ ਦੀ ਚੀਜ਼ ਕੋਈ ਨਹੀਂ ਹੈਗੀ। ਇੱਕ ਦੂਜਾ ਇਹ ਆ ਵੀ ਸਾਨੂੰ ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਵਾ ਵੀ ਅਸੀਂ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਨਸ਼ਾ ਮੁਕਤ ਜਿਹੜਾ ਬਣਾਈਏ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਬਹੁਤ ਜ਼ਿਆਦਾ ਬਰਬਾਦ ਹੋ ਰਹੀ ਆ। ਇਸ ਦੇ ਨਾਲ ਹੀ ਇੱਕ ਮੈਂ ਹੋਰ ਵੀ ਅਪੀਲ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਸਾਡੇ ਅੱਜ ਕੱਲ੍ਹ ਨੌਜਵਾਨ ਬੱਚੇ ਨੇ, ਉਹ ਆਈਏਐਸ, ਪੀਸੀਐਸ ਨੂੰ ਛੱਡ ਕੇ ਆਈਲੈਟਸ ਨੂੰ ਹੀ ਆਪਣੇ ਆਈਏਐਸ ਤੇ ਪੀਸੀਐਸ ਮੰਨਣ ਲੱਗ ਪਏ ਨੇ। ਉਹ ਆਪਣਾ ਰੁਝਾਨ ਬਾਹਰ ਦਾ ਛੱਡ ਕੇ ਇੱਥੇ ਹੀ, ਇੱਥੇ ਪੜ੍ਹਨ, ਇੱਥੇ ਪੜ੍ਹਾਈ ਕਰਨ, ਇੱਥੇ ਹੀ ਨੌਕਰੀਆਂ ਅਵੇਲੇਬਲ ਹੋ ਸਕਦੀਆਂ ਨੇ ਜੇ ਉਹ ਪੜ੍ਹਨ ਤੇ, ਕਿਉਂਕਿ ਉਹਨਾਂ ਦਾ ਰੁਝਾਨ ਹੀ ਸਾਰਾ ਬਾਹਰ ਨੂੰ ਹੋ ਗਿਆ ਵਾ। ਮੈਂ ਸਮਝਣਾ ਵੀ ਮੇਰਾ ਖਿਆਲ ਆ ਵੀ ਹੋਰ ਦੋ ਚੌਂ ਸਾਲਾਂ ਨੂੰ ਸਾਡੇ ਪੰਜਾਬ ਦੇ ਵਿੱਚ ਹੀ ਨਾ ਕੋਈ ਤਹਿਸੀਲਦਾਰ ਪੰਜਾਬੀ ਲੱਭਣਾ ਜੇ, ਨਾ ਕੋਈ ਐਸਡੀਓ ਪੰਜਾਬੀ ਲੱਭਣਾ ਜੇ, ਕਿਸੇ ਵੀ ਮਹਿਕਮੇ ਦਾ ਇੰਚਾਰਜ ਜਿਹੜਾ ਵਾ ਸਾਨੂੰ ਨਹੀਂ ਲੱਭਣਾ। ਇਸ ਕਰਕੇ ਨੌਜਵਾਨ ਪੀੜ੍ਹੀ ਅੱਗੇ ਅਤੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਇਹ ਜ਼ਰੂਰ ਅ, ਅਪੀਲ ਕਰਦਾ ਹਾਂ ਕਿ ਇਹ ਸੰਸਕਾਰ ਜ਼ਰੂਰ ਦੇਣ ਕਿ ਜੋ ਅਸੀਂ ਆਪਣੇ ਮੁਲਕ ਦੇ ਵਿੱਚ ਰਹਿ ਕੇ ਸੇਵਾ ਕਰ ਸਕਦੇ ਹਾਂ, ਉਹ ਆਪਾਂ ਹੋਰ ਕਿਤੇ ਨਹੀਂ ਸੇਵਾ ਕਰ ਸਕਦੇ। ਭਾਰਤ ਮਾਤਾ ਕੀ ਜੈ।
ਜੈ।